ਦੀਪੇ, ਗੱਲ ਸੁਣ ਮੇਰੀ।
ਹਾਂਜੀ।
ਮੈਂ ਤੇਰੇ ਨਾਲ ਗੱਲ ਕਰਨੀ ਹੈ ਇੱਕ। ਮੈਂ ਦੁਖੀ ਬਹੁਤ ਹਾਂ, ਮੈਂ ਪਰੇਸ਼ਾਨ ਬਹੁਤ ਹਾਂ, ਅਸੀਂ ਬਹੁਤ ਤੰਗ ਹਾਂ। ਹੁਣ ਤੈਨੂੰ ਜੇ ਅਸੀਂ ਤੈਨੂੰ ਕੋਈ ਗੱਲ ਦੱਸਦੇ ਹਾਂ, ਤੂੰ ਕਹਿਣਾ ਖਰੇ ਝੂਠ ਬੋਲਦੇ ਆ, ਪਰ ਤੂੰ ਵੀ ਨਾ ਦੁਖੀ ਹੋ, ਅਸੀਂ ਵੀ ਨਾ ਤੰਗ ਹੋਈਏ।
ਕਿਉਂ?
ਸਾਨੂੰ ਪਰੇਸ਼ਾਨੀ ਬਹੁਤ ਜ਼ਿਆਦਾ ਆ, ਸਾਡਾ ਬਹੁਤ ਔਖਾ ਹੋਇਆ ਰਹਿਣਾ। ਤੂੰ ਸਾਨੂੰ ਚੁੱਪ ਕਰਕੇ ਆਰਾਮ ਨਾਲ ਸਾਨੂੰ ਆਸ਼ਰਮ 'ਚ ਛੱਡਿਆ ਦੋਵਾਂ ਨੂੰ।
ਕਿਉਂ ਤੁਹਾਨੂੰ ਆਸ਼ਰਮ ਕਿਉਂ ਛੱਡਣਾ?
ਨਹੀਂ ਫਿਰ ਐਵੇਂ ਹੀ ਤੰਗ ਹੋਣਾ, ਤੁਸੀਂ ਵੀ ਤੰਗ ਹੁੰਦੇ ਆ, ਉਹ ਵੀ ਔਖੀ ਹੁੰਦੀ ਆ, ਫਿਰ ਇਹਦੇ ਨਾਲੋਂ ਬਿਹਤਰ ਵਾ ਕਲੇਸ਼ ਮੁੱਕ ਜਾਂਦਾ ਆ।
ਨਹੀਂ, ਇੱਦਾਂ ਥੋੜ੍ਹੀ
ਹੁਣ ਤੈਨੂੰ ਹਰ ਵੇਲੇ ਥੋੜ੍ਹਾ ਮੈਂ ਦੱਸਣਾ ਆ ਵੀ ਇੱਦਾਂ ਹੁੰਦੀ, ਇੱਦਾਂ ਹੁੰਦੀ ਆ।
ਤੁਹਾਨੂੰ ਥੋੜ੍ਹੀ ਆਸ਼ਰਮ ਛੱਡੂੰਗਾ ਮੈਂ ਹੁਣ। ਸਾਰੀ ਉਮਰ ਤੁਹਾਨੂੰ ਆਖਿਆ ਤੁਹਾਨੂੰ ਆਸ਼ਰਮ ਛੱਡ ਕੇ ਮੈਂ ਕਿੱਦਾਂ ਰਹਿਣਾ ਬਾਅਦ 'ਚੋਂ।
ਫਿਰ ਹੁਣ ਕਿਆ ਕਰੀਏ? ਨਹੀਂ ਉਹ ਤੂੰ, ਅਸੀਂ ਤਾਂ ਕਹਿੰਦੇ ਹਾਂ ਸਮਾਂ ਰਹੋ, ਖੁਸ਼ ਰਹੋ, ਤੇਰੇ ਬੱਚੇ ਰਾਜੀ ਖੁਸ਼ੀ ਰਹਿਣ ਤੇਰੇ ਨਾਲ, ਐਨ ਖੁਸ਼ ਰਹੋ ਆਪਣੇ ਘਰ 'ਚ, ਤੁਸੀਂ ਖੁਸ਼ੀ ਰਹੋਗੇ ਸਮਾਂ ਤੁਸੀਂ, ਜੇ ਅਸੀਂ ਨਾ ਹੋਵਾਂ ਘਰ।
ਉਹ ਖੁਸ਼ ਰਹਿੰਦੇ ਆ, ਕੁਛ ਨਹੀਂ ਹਾਂ, ਮਾੜਾ ਮੋਟਾ ਹੁੰਦਾ ਹੀ ਰਹਿੰਦਾ ਆ, ਮਾੜੇ ਮੋਟੇ ਲੜਾਈ ਝਗੜੇ ਚੱਲੀ ਜਾਣੇ ਆ। ਇੱਦਾਂ ਛੱਡ ਕੇ ਤਾਂ ਫਿਰ ਆਸ਼ਰਮ ਸਾਰਿਆਂ ਨੂੰ ਛੱਡੀ ਜਾਓ। ਆਸ਼ਰਮ ਨਹੀਂ ਜਾਣਾ ਹੈਗਾ ਕਿਤੇ ਵੀ।
ਦੇਖ ਲਾ,
ਮਗਰ ਨਿਆਣੇ ਕਿੱਦਾਂ ਆ? ਨਿਆਣਿਆਂ ਦਾ ਦਿਲ ਲੱਗ ਜੂ ਮਗਰ ਆਸ਼ਰਮ?
ਨਿਆਣੇ ਤਾਂ ਹੁਣ ਨਹੀਂ ਰਹਿੰਦੇ ਸਾਤੇ ਬਗੈਰ, ਤਾਂ ਹੀ ਤਾਂ ਅਸੀਂ ਔਖੇ ਹੁੰਦੇ ਹਾਂ। ਜੇ ਨਿਆਣੇ ਸਾਤੋਂ ਬਗੈਰ ਰਹਿੰਦੇ ਹੋਣ ਤਾਂ ਅਸੀਂ ਮਿੰਟ ਵੀ ਨਾ ਲਾਈਏ, ਚੱਲ ਜਾਈਏ। ਨਿਆਣੇ ਦੁਖੀ ਕਰਦੇ ਆ, ਨਿਆਣੇ ਛੱਡਦੇ ਨਹੀਂ, ਛੱਡ ਨਹੀਂ ਹੁੰਦੇ, ਸਾਤੋਂ ਵੀ ਨਹੀਂ ਛੱਡ ਹੁੰਦੇ, ਨਿਆਣੇ ਵੀ ਨਹੀਂ ਸਾਨੂੰ ਛੱਡਦੇ।
ਉਹ ਨਹੀਂ, ਆਸ਼ਰਮ ਜਾਣਾ, ਆਸ਼ਰਮ ਕਿੱਥੇ ਛੱਡਣਾ ਤੁਹਾਨੂੰ?
ਕਿਆ ਕਰੀਏ ਹੁਣ?
ਇੱਥੇ ਖਾਣ ਨੂੰ ਹੈ ਨਹੀਂ ਕੋਈ, ਕਿਆ ਹੈ ਨਹੀਂ ਗਾ
ਚਲੋ ਖਾਣ ਨੂੰ ਤਾਂ ਮਿਲਦਾ, ਸਭ ਕੁਛ ਮਿਲਦਾ ਆ, ਖਾਣੇ ਨੂੰ ਥੋੜ੍ਹਾ ਕਮੀ ਆ ਕਿਸੇ ਚੀਜ਼ ਦੀ।
ਫਿਰ।
ਬਸ ਐਵੇਂ ਕਲੇਸ਼ ਜਿਹੜਾ ਹਰ ਵੇਲੇ ਦਾ, ਮਾੜ ਮਾੜੀਆਂ ਮਾੜ ਮਾੜੀਆਂ, ਇਹ ਚੰਗਾ ਨਹੀਂ ਲੱਗਦਾ ਹੈਗਾ।
ਉਹ ਕੁਛ ਨਹੀਂ ਹੁੰਦਾ, ਮਾੜਾ ਮੋਟਾ ਚੱਲਦਾ ਰਹਿੰਦਾ ਹੁੰਦਾ ਹੈ। ਇੱਕ ਬੋਲਦਾ ਬੰਦਾ, ਇੱਕ ਚੁੱਪ ਕਰ ਜਾਵੇ, ਜੇ ਦੂਆ ਬੋਲਦਾ, ਦੂਆ ਚੁੱਪ ਕਰ ਜਾਵੇ।
ਚਲੋ ਚਲੋ,
ਜੇ ਇੱਕ ਦੂਜੇ ਨੇ ਕਰਨਾ ਫਿਰ ਤਾਂ ਵਧੀ ਜਾਣਾ ਇੱਕ ਦੂਜੇ ਦੇ ਉੱਪਰ, ਫਿਰ ਤਾਂ ਜਿੰਨਾ ਮਰਜ਼ੀ ਵਧਾ ਲਓ।
ਮੈਂ ਤਾਂ ਚੁੱਪੇ ਕਰਦੀ ਹਾਂ, ਚੁੱਪੇ ਰਹਿੰਦੀ ਹਾਂ, ਮੈਂ ਤਾਂ ਬੋਲਦੀ ਨਹੀਂ ਕਹੀਦਾ, ਉਹੀ ਪਾਠ ਕਰਨ ਲੱਗ ਪਈਦਾ।
ਆ ਕੋਈ ਨਹੀਂ, ਤੁਸੀਂ ਇੱਥੇ ਰਹੋ, ਕਿਤੇ ਨਹੀਂ ਜਾਣਾ ਹੈਗਾ, ਮਾੜੀ ਮੋਟੀ ਚੱਲਦੀਆਂ ਰਹਿਣੀਆਂ।
ਚਲੋ
ਆ ਜਾਣ ਦੇਣਾ ਹੀ ਆ ਮੈਂ।
ਆ ਗਿਆ ਕੰਮ ਤੋਂ ਤੂੰ ਫਿਰ?
ਆਇਆ ਫਿਰ ਤਾਂ
ਕਿੱਦਾਂ ਗੱਡੀ ਭਰ ਆਇਆ ਘਰੇ ਲਾ ਕੇ ਆਇਆ?
ਭਰੀ ਖੜੀ ਹੈ, ਜਾਣਾ ਸਵੇਰੇ।
ਅੱਛਾ, ਟਾਈਮ ਨਾਲ ਆ ਜਾ ਕਰ, ਰੋਟੀ ਟਾਈਮ ਨਾਲ ਖਾ ਲਿਆ ਕਰ, ਰੋਟੀ ਆਪਣੀ ਕੋਲ ਲੈ ਕੇ ਜਾਇਆ ਕਰ, ਭੁੱਖਾ ਰਹਿਣਾ ਸਾਰੀ ਸਾਰੀ ਦਿਹਾੜੀ ਫੇਰ ਤੂੰ।
ਆ ਕੋਈ ਨਹੀਂ,
ਹੂੰ ਹਾਂ, ਮੈਨੂੰ ਦੱਸ ਦਿਆ ਕਰ, ਮੈਂ ਬਣਾ ਦਿਆ ਕਰੂੰਗੀ ਰੋਟੀ ਤੇਰੀ, ਤੂੰ ਮੈਨੂੰ ਦੱਸ ਦਿਆ ਕਰ।
ਚਲੋ ਕੋਈ ਨਹੀਂ, ਬੈਠੋ ਜੀ ਆਰਾਮ ਨਾਲ, ਕੋਈ ਨਹੀਂ। ਹਾਂ ਹਾਂ, ਕੋਈ ਨਹੀਂ, ਬੈਠੋ ਤੁਸੀਂ ਆਰਾਮ ਨਾਲ, ਕਿਤੇ ਨਹੀਂ ਜਾਣਾ ਹੈਗਾ, ਨਾ ਜਾਣਾ ਹੈ ਕਿਤੇ।
ਦਾਦੀ ਮਾਂ, ਤੁਸੀਂ ਕੀ ਪਾਪਾ ਨੂੰ ਕਹਿੰਦੇ ਸੀ ਆਸ਼ਰਮ ਜਾਣਾ ਆ?
ਹਾਂ,
ਇਹ ਆਸ਼ਰਮ ਕੀ ਹੁੰਦਾ ਆ?
ਕੁਛ ਨਹੀਂ ਪੁੱਤ।
ਤੁਸੀਂ ਘੁੰਮਣ ਜਾਣਾ ਨਾ, ਮੈਨੂੰ ਵੀ ਨਾਲ ਲੈ ਕੇ ਜਾਇਓ।
ਲੈ ਘੁੰਮਣ ਨਹੀਂ ਜਾਣਾ, ਤੈਨੂੰ ਨਹੀਂ ਪਤਾ ਇਹ ਪੁੱਤ ਕੀ ਹੁੰਦਾ ਆਸ਼ਰਮ, ਨਾ ਤੁਹਾਨੂੰ ਦੱਸਣਾ ਮੈਂ। ਤੁਹਾਡੇ ਨਾਲ ਥੋੜ੍ਹਾ ਨਿਆਣਿਆਂ ਨਾਲ ਨਹੀਂ ਇਹ ਗੱਲਾਂ ਕਰੀਦੀਆਂ ਹੁੰਦੀਆਂ, ਤੁਹਾਨੂੰ ਨਹੀਂ ਦੱਸਣਾ ਮੈਂ। ਤੁਸੀਂ ਦੇਖ ਆਪਣੇ ਘਰ ਰਹਿੰਦੇ ਆ, ਆਹੋ ਮੰਮੀ ਡੈਡੀ ਦੇ ਕੋਲ ਖੁਸ਼ ਰਹੋ। ਆਸ਼ਰਮ ਦੇ ਵਿੱਚ ਅਸੀਂ ਜਾਣਾ ਆ।
ਇਹ ਆਸ਼ਰਮ ਹੈ ਕੀ ਚੀਜ਼?
ਉਹ ਪੁੱਤ ਆਸ਼ਰਮ ਉਹ ਹੁੰਦਾ ਹੈ ਨਾ ਜਿਹੜਾ ਬਜ਼ੁਰਗ ਹੋ ਜਾਂਦੇ ਨਾ ਬੰਦੇ, ਜਿਹਨਾਂ ਨੂੰ ਕੋਈ ਝੱਲਦਾ ਨਾ ਹੋਵੇ, ਉੱਥੇ ਉਹ ਆਸ਼ਰਮ ਦੇ ਵਿੱਚ ਫਿਰ ਚੱਲ ਜਾਂਦੇ ਆ। ਉੱਥੇ ਆਸ਼ਰਮ ਵਾਲੇ ਫਿਰ ਸਾਨੂੰ ਸਾਂਭ ਲਊਗੇ। ਜੇ ਕੋਈ ਘਰ ਦਾ ਬੰਦਾ ਨਾ ਸਾਂਭੇ, ਸਾਨੂੰ ਕਲੇਸ਼ ਕਰੇ ਨਾ, ਫਿਰ ਸਾਨੂੰ ਆਸ਼ਰਮ ਵਾਲੇ ਰੱਖ ਲੈਂਦੇ ਹੁੰਦੇ ਆ।
ਤੁਸੀਂ ਨਾ ਜਾਇਓ।
ਨਹੀਂ ਪੁੱਤ, ਸਾਨੂੰ ਜਾਣਾ ਪੈਣਾ, ਫਿਰ ਤੈਨੂੰ ਪਤਾ ਤਾਂ ਹੈਗਾ ਆ, ਕਲੇਸ਼ ਵੀ ਨਹੀਂ ਚੰਗਾ ਲੱਗਦਾ। ਤੁਸੀਂ ਆਪਣੇ ਦੇਖ ਖੁਸ਼ ਰਹੋ, ਤੁਹਾਡੇ ਮੰਮੀ ਡੈਡੀ ਆ, ਉਹਨਾਂ ਦੇ ਨਾਲ ਆਪਣਾ ਪੜ੍ਹੋ ਲਿਖੋ, ਖਾਵੋ ਪੀਵੋ, ਸਾਡੀ ਟੈਨਸ਼ਨ ਕਾਹਨੂੰ ਰੱਖਣੀ ਤੁਸੀਂ। ਤੁਸੀਂ ਆਪਣੇ ਖੁਸ਼ ਰਹੋ ਸਮਾਂ।
ਨਹੀਂ, ਤੁਸੀਂ ਨਾ ਜਾਇਓ,
ਕਿਆ ਕਰੀਏ ਹੁਣ, ਸਾਡਾ ਜਾਏ ਬਗੈਰ ਸਰਨਾ ਨਹੀਂ ਹੈਗਾ, ਫਿਰ ਤੰਗ ਹੁੰਦੇ ਆ, ਤੁਸੀਂ ਵੀ ਤੰਗ ਹੁੰਦੇ ਆ।
ਮੈਂ ਨਹੀਂ ਤੁਹਾਨੂੰ ਜਾਣ ਦੇਣਾ।
ਚੱਲ ਤੇਰਾ ਬਾਬਾ ਜਿੱਦਾਂ ਕਹੂਗਾ ਕਰ ਲੈਂਦੇ ਹਾਂ। ਹੁਣ ਉਹ ਵੀ ਹੈ ਨਹੀਂ, ਇੱਧਰ ਗਿਆ ਕਿਤੇ, ਪਤਾ ਨਹੀਂ ਕਿੱਥੇ ਗਿਆ ਆ। ਜੇ ਉਹ ਤਾਂ ਕਹਿੰਦਾ ਰਹਿਣਾ ਨਹੀਂ, ਅਸੀਂ ਚੱਲ ਜਾਣਾ। ਕਹਿੰਦਾ ਹੁਣ ਨਿਆਣਿਆਂ ਦੀ ਗੱਲ ਹੁੰਦੀ, ਨਿਆਣੇ ਛੁੱਟਦੇ ਨਹੀਂ ਹੈਗੇ, ਨਿਆਣਿਆਂ ਕਰਕੇ ਤਾਂ ਅਸੀਂ ਫਸੇ ਹਾਂ। ਜੇ ਹੁਣ ਤੁਹਾਨੂੰ ਅਸੀਂ ਛੱਡ ਕੇ ਜਾਣਾ ਹੋਵੇ ਤਾਂ ਚੁੱਪ ਕਰਕੇ ਚੱਲ ਜਾਈਏ, ਗੱਲ ਤਾਂ ਨਿਆਣਿਆਂ ਦੀ ਹੈ।
ਦਾਦੂ ਨੂੰ ਮੈਂ ਆਪੇ ਕਹਿ ਦੂੰਗੀ, ਜਾਇਓ ਨਾ ਤੁਸੀਂ ਕਿਤੇ ਵੀ।
ਦੇਖ ਲਈ ਮੰਨਦਾ ਤਾਂ, ਨਹੀਂ ਤਾਂ ਅਸੀਂ ਤਾਂ ਫਿਰ ਜਾਣਾ ਹੀ ਆ। ਸਾਨੂੰ ਕੋਈ ਟਿਕਾਣਾ ਨਹੀਂ ਦੀਂਹਦਾ ਹੈਗਾ, ਕਿੱਥੇ ਨੂੰ ਜਾਈਏ ਅਸੀਂ।
ਤੁਸੀਂ ਕਿੱਥੇ ਨੂੰ ਜਾਣਾ? ਆਪਣੇ ਕੋਲ ਘਰ ਹੈਗਾ, ਇੱਥੇ ਹੀ ਰਹਿਣਾ ਆ।
ਰਾਜੀ ਰਹੋ ਤੁਸੀਂ, ਥੋੜ੍ਹੇ ਖੁਸ਼ ਰਹੋ ਬਸ। ਪਰਮਾਤਮਾ ਤੁਹਾਨੂੰ ਬਹੁਤੇ ਬਹੁਤਾ ਰਿਜ਼ਕ ਦੇਵੇ, ਬਹੁਤ ਸੋਹਣਾ ਤੁਹਾਨੂੰ ਖੁਸ਼ ਰੱਖੇ ਪਰਮਾਤਮਾ। ਮੈਂ ਤਾਂ ਇਹ ਹੱਥ ਜੋੜਦੀ ਹਾਂ ਰੱਬ ਦੇ ਮੂਹਰੇ, ਤੁਹਾਨੂੰ ਖੁਸ਼ ਰੱਖੇ ਪਰਮਾਤਮਾ।
ਮੈਂ ਮੰਮੀ ਨਾਲ ਗੱਲ ਕਰਦੀ ਆ ਆਸ਼ਰਮ ਦੀ, ਦਾਦੀ ਮਾਂ ਉਹਨਾਂ ਨੇ ਕਿੱਥੇ ਆਸ਼ਰਮ ਜਾਣਾ ਆ। ਮੰਮੀ, ਦਾਦੀ ਮਾਂ ਉਹਨਾਂ ਨੇ ਕਿੱਥੇ ਆਸ਼ਰਮ ਜਾਣਾ ਆ?
ਹਾਂ ਪੁੱਤ,
ਮੈਂ ਵੀ ਨਾਲੇ ਜਾਊਂਗੀ।
ਕਿਹੜੇ ਆਸ਼ਰਮ ਜਾਣਾ ਹੈ?
ਦਾਦੀ ਮਾਂ ਕਹਿੰਦੇ ਅਸੀਂ ਆਸ਼ਰਮ ਜਾਣਾ ਆ।
ਲੈ, ਜਿਨ੍ਹਾਂ ਨੇ ਜ਼ਿਆਦਾ ਦਿਲ ਕਰਦਾ ਉਹ ਆਸ਼ਰਮ ਜਾਣ, ਤੂੰ ਨਹੀਂ ਪੁੱਤ ਜਾਣਾ, ਤੂੰ ਤਾਂ ਮੇਰਾ ਪੁੱਤ ਹੈ ਨਾ।
ਨਾ, ਮੈਂ ਜਾਣਾ।
ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਹੁਣ ਇਹਦਾ ਜ਼ਿਆਦਾ ਚਿੱਤ ਕਰਦਾ ਆਸ਼ਰਮ ਜਾਣ ਨੂੰ ਜਾਵੇ, ਤੂੰ ਨਹੀਂ ਜਾਣਾ। ਅੱਛਾ ਨਾ,
ਨਾ, ਮੈਂ ਫਿਰ ਉਹਨਾਂ ਨੂੰ ਵੀ ਨਹੀਂ ਜਾਣ ਦੇਣਾ।
ਫੇਰ ਅਸੀਂ ਥੋੜੀ ਕਹਿੰਦੇ ਹੁਣ, ਉਹ ਆਪੇ ਹੀ ਕਹਿੰਦੇ ਜਾਣ ਨੂੰ।
ਤੂੰ ਨਹੀਂ ਜਾਣਾ ਕਿਤੇ ਵੀ? ਕੌਣ ਕਹਿੰਦਾ ਸੀ ਆਸ਼ਰਮ ਜਾਣਾ ਆ?
ਦਾਦੀ ਮਾਂ ਕਹਿੰਦੇ ਸੀ, ਕਹਿੰਦੇ ਅਸੀਂ ਆਸ਼ਰਮ ਜਾਣਾ ਆ।
ਕਿਹਨੂੰ ਕਹਿੰਦੇ ਸੀ?
ਪਾਪਾ ਨਾਲ ਗੱਲ ਕਰਦੇ ਸੀਗੇ।
ਹੁਣ ਇਹਦਾ ਦੱਸ, ਆਸ਼ਰਮ ਜਾਣ ਨੂੰ ਦਿਲ ਕਰਦਾ ਆ, ਪਰ ਤੂੰ ਨਹੀਂ ਕਰਨੀ ਕੋਈ ਗੱਲ ਏਦਾਂ ਦੀ, ਅੱਛਾ?
ਮੈਂ ਉਹਨਾਂ ਨੂੰ ਨਹੀਂ ਜਾਣ ਦੇਣਾ, ਜੇ ਜਾਊਗੇ ਫਿਰ ਮੈਂ ਵੀ ਨਾਲ ਜਾਣਾ ਉਹਨਾਂ ਦੇ।
ਲੈ ਪੁੱਤ, ਤੂੰ ਕਿੱਥੇ ਨੂੰ ਜਾਣਾ? ਆਸ਼ਰਮਾਂ 'ਚ ਰਹਿਣਾ ਕਿਤੇ ਸੌਖਾ ਆ?
ਫਿਰ ਉਹਨਾਂ ਲਈ ਕਿਹੜਾ ਸੌਖਾ ਆ?
ਫਿਰ ਹੁਣ ਅਸੀਂ ਕਿਹੜਾ ਭੇਜਦੇ ਆ? ਇਹ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਉਹ ਆਪੇ ਹੀ ਕਹਿੰਦੇ, ਅਸੀਂ ਤਾਂ ਨਹੀਂ ਗਿਆ। ਨਾ ਪੁੱਤ ਮੇਰਾ, ਏਦਾਂ ਦੀ ਗੱਲਾਂ ਨਹੀਂ ਕਰਨੀਆਂ। ਚੱਲ ਚੱਲ, ਤੂੰ ਜਾ ਕੇ ਖੇਡ, ਮੈਂ ਤੇਰੇ ਪਿਓ ਨਾਲ ਗੱਲ ਕਰਦੀ ਆ। ਚੱਲ ਜਾ। ਦੱਸ, ਨਿਆਣਿਆਂ ਮੂਹਰੇ ਗੱਲਾਂ ਕਰੀ ਜਾਂਦੇ। ਆਸ਼ਰਮ ਜਾਣਾ, ਜਿਨ੍ਹਾਂ ਨੇ ਜਾਣਾ ਹੁੰਦਾ ਦੱਸਦੇ ਥੋੜੀ ਆ, ਚੁੱਪ ਕਰਕੇ ਚੱਲ ਜਾਂਦੇ ਹੁੰਦੇ। ਇਹ ਤਾਂ ਨਿਆਣਿਆਂ ਨੂੰ ਭਰਮਾਉਣ ਵਾਸਤੇ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਨਿਆਣਿਆਂ ਮੂਹਰੇ। ਹੈ ਮੈਂ ਕਰਦੀ ਇਹਨਾਂ ਗੱਲ, ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਉਹ ਆ। ਨਾ ਤੂੰ ਇੱਥੇ ਘੋੜੇ ਵੇਚ ਕੇ ਸੁੱਤਾ ਪਿਆ ਆ, ਤੈਨੂੰ ਨਹੀਂ ਪਤਾ ਲੱਗਦਾ ਘਰ 'ਚ ਕੀ ਹੋ ਰਿਹਾ ਆ?
ਕੀ ਹੋ ਰਿਹਾ?
ਹੈ, ਉਹ ਮੇਰੇ ਕੁੜੀ ਨੂੰ ਵੀ ਮਗਰ ਲਾਇਆ ਪਿਆ ਆ, ਆਸ਼ਰਮਾਂ 'ਚ ਜਾਣਾ। ਕਿਹੜੇ ਆਸ਼ਰਮਾਂ 'ਚ ਜਾਣਾ ਆ?
ਤਾਂ ਆਸ਼ਰਮ ਮੈਨੂੰ ਪੁੱਛ ਕੇ ਜਾਂਦੇ ਆ, ਮੈਨੂੰ ਕਿਹਾ ਮੈਂ ਕਿਹਾ ਮਾਂ ਮੇਰੇ ਨਹੀਂ ਜਾਣ ਦੇਣਾ ਕਿਸੇ ਨੂੰ ਵੀ ਆਸ਼ਰਮ।
ਨਹੀਂ, ਜੇ ਜਾਣਾ ਹੀ ਆ, ਸ਼ੌਂਕ ਪਿਆ ਜਾਣ ਦਾ, ਤੇ ਮੇਰੇ ਨਿਆਣੇ ਮਗਰ ਲਾਣੇ ਆ? ਕੁੜੀ ਨੂੰ ਮਗਰ ਲਾਇਆ ਪਿਆ ਆ। ਜਾਣ ਨੂੰ ਜ਼ਿਆਦਾ ਦਿਲ ਕਰਦਾ, ਚੱਲ ਜਾਵੇ।
ਕਿਸੇ ਨੇ ਨਹੀਂ ਜਾਣਾ ਹੈਗਾ, ਨਿਆਣੇ ਨੂੰ ਮਗਰ ਲਾਇਆ ਵਾ, ਨਿਆਣੇ ਉੱਧਰ ਚੱਲ ਜੂਗੇ ਮਗਰ।
ਸਮਝਾ ਲਾ ਆਪਣੀ ਮਾਂ ਨੂੰ, ਮੇਰੀ ਕੁੜੀ ਨੂੰ ਮਗਰ ਲਾਉਣ ਦੀ ਕੋਈ ਲੋੜ ਨਹੀਂ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ। ਹਾਂ।
ਤੇ ਤੇਰੇ ਤੋਂ ਬੁਰਾ ਕੋਈ, ਤੂੰ ਲੜਦੀ ਆ ਨਾ ਵਾਰ ਵਾਰ, ਤਾਂ ਹੀ ਕਹਿੰਦੀ ਉਹ ਜਾਣ ਨੂੰ ਤੁਹਾਨੂੰ।
ਨਹੀਂ, ਕੀ ਲੜਦੀ ਮੈਂ?
ਹਾਂ, ਮੈਂ ਉਹਨਾਂ ਨੂੰ ਨਹੀਂ ਜਾਣ ਦੇਣਾ ਕਿਤੇ ਪਾਸੇ, ਤੂੰ ਆਪਣਾ ਜਾਣਾ।
ਹਾਂ, ਤੇ ਮੈਂ ਕਦੋਂ ਕਿਹਾ ਸੀ ਵੀ ਜਾਣ?
ਹਾਂ,
ਹੈ, ਉਹ ਉਹਨਾਂ ਦਾ ਆਪਦਾ ਮਨ ਕਰਦਾ ਹੈ ਤਾਂ ਆਪ ਤਿਆਰ ਹੋ ਜਾਂਦੇ ਆ, ਨਾਲ ਨਿਆਣਿਆਂ ਨੂੰ ਕਹੀ ਜਾਂਦੇ ਆ।
ਤਾਂ ਨਿਆਣਿਆਂ ਨੂੰ ਕਿੱਦਾਂ ਕਹਿੰਦੇ ਉਹ?
ਹਾਂ,
ਤੇ ਘਰ 'ਚ ਗੱਲ ਹੁੰਦੀ ਹੈ ਤਾਂ ਹੀ ਕਹਿੰਦੇ ਆ।
ਨਹੀਂ, ਮੈਂ ਕਹਿੰਦੀ ਵੀ ਆਸ਼ਰਮ ਚ ਨੂੰ ਜਾਣ।
ਮੇਰੇ ਮਾਂ ਬਾਪ ਨੇ ਕਿਤੇ ਨਹੀਂ ਜਾਣਾ ਹੈਗਾ, ਤੂੰ ਜਾਣਾ ਆਪਣਾ ਚੱਲ ਜਾ।
ਹਾਂ, ਤੇ ਚੱਲ ਜੂੰਗੀ ਫਿਰ।
ਆਹੋ, ਇੱਥੇ ਇਸ ਕਰਨਾ ਨਹੀਂ ਚੱਲਣਾ ਹੈਗਾ ਰੋਜ਼।
ਕਲੇਸ਼ ਖਾਨਾ ਮੈਂ ਹੀ ਕਰਦੀ, ਹੋਰ ਤਾਂ ਕੋਈ ਕਰਦਾ ਹੀ ਨਹੀਂ, ਨਾ ਕਿਸੇ ਨੂੰ ਕਰਨਾ ਆਉਂਦਾ।
ਤੇ ਚੰਗਾ ਤੇ ਰਲ ਮਿਲ ਕੇ ਨਹੀਂ ਰਹਿ ਹੁੰਦਾ ਹੈਗਾ ਤੁਹਾਡੇ ਕੋਲ ਘਰ ਦੇ ਵਿੱਚ?
ਤੇ ਰਹਿ ਲੈਣ ਰਲ ਮਿਲ ਕੇ, ਕੌਣ ਕਹਿੰਦਾ ਵੀ ਨਾ ਰਲ ਕੇ ਰਹਿਣ?
ਗੱਲ ਕੋਈ ਨਹੀਂ ਹੁੰਦੀ, ਮਾੜਾ ਜਿਹਾ ਕੰਮ ਤੋਂ ਇੱਥੇ ਆ ਜਾਓ ਘਰੇ, ਜਦੇ ਕੋਈ ਨਾ ਕੋਈ ਬਹਾਨਾ ਭਾਲ ਹੁੰਦਾ ਇਹਨਾਂ ਨੇ, ਮੈਂ ਉੱਥੇ ਚੱਲਿਆ, ਮੈਂ ਉੱਥੇ ਚੱਲਿਆ। ਤੁਹਾਡਾ ਇਹੀ ਕਲੇਸ਼ ਰਹਿੰਦਾ ਹੈ ਹਰ ਵੇਲੇ।
ਸਮਝਾ ਲਾ ਜਾ ਕੇ, ਮੈਂ ਨਹੀਂ ਕੁਛ ਕਹਿੰਦੀ।
ਮੈਂ ਕੀ ਸਮਝਾਉਣਾ ਆ, ਮਾਂ ਬਾਪ ਮੇਰੇ ਜਾਣਾ ਨਹੀਂ ਦੇਣਾ ਕਿਤੇ ਵੀ। ਤੂੰ ਜਾਣਾ ਤਾਂ ਆਪਣਾ ਜਾ,
ਤੇ ਜਾਣ ਦੇਣਾ ਚਾਹੇ ਨਹੀਂ ਜਾਣਾ, ਮੇਰੇ ਨਿਆਣੇ ਮਗਰ ਨਹੀਂ ਲਾਣੇ।
ਤੂੰ ਰਹਿਣਾ ਹੈ ਤਾਂ ਰਹਿ, ਨਹੀਂ ਰਹਿਣਾ ਤਾਂ ਆਪਣਾ ਜਾ, ਤੂੰ ਜਾ ਆਸ਼ਰਮ, ਚਾਹੇ ਆਸ਼ਰਮ ਜਾ, ਚਾਹੇ ਜਾ ਜਿੱਥੇ ਮਰਜ਼ੀ ਜਾ, ਮੈਂ ਮਾਂ ਬਾਪ ਨਹੀਂ ਜਾਣ ਦੇਣੇ ਆਪਣੇ।
ਤੋਰ ਦੋ ਹੁਣ ਮੈਨੂੰ ਆਸ਼ਰਮ ਤੋਰੋ।
ਆਹੋ ਵੇ, ਜੇ ਬਾਰ ਬਾਰ ਕਲੇਸ਼ ਕਰਨਾ ਵੀ ਇਹੀ ਕੁਛ ਹੋਣਾ ਆ।
ਹਾਂ, ਮੈਨੂੰ ਆਸ਼ਰਮ ਤੋਰ ਦੋ।
ਜਾਂ ਹੁਣ ਟੇਕੇ
ਮੈਂ ਕਲੇਸ਼ ਕਰਦੀ ਆ, ਉਹ ਨਹੀਂ ਕੁਛ ਕਰਦੇ। ਦੱਸਦੇ ਤਾਂ ਭਰਤੀਆਂ ਤਾਂ ਤੈਨੂੰ ਉਹ ਪਾਈ ਜਾਂਦੇ ਆ, ਦੁਖੀ ਹੋ ਹੋ ਕੇ ਦੱਸਦੀ ਡਰਾਮੇ ਕਰ ਕਰਕੇ ਕਿ ਮੈਂ ਹਾਂ ਉਹ ਹੈਗੀ ਆ ਦੁਖੀ।
ਕਰ ਤਾਂ ਮੈਂ ਕੀ ਕਰਾਂ ਫੇਰ?
ਮੈਂ ਤਾਂ ਜਾਣ ਨਹੀਂ ਦੇਣਾ ਉਹਨੂੰ, ਮੈਂ ਤਾਂ ਸਾਰੀ ਉਮਰ ਉਹਨਾਂ ਨਾਲ ਰਿਹਾ।
ਰੱਟ ਲਾਈ ਆ ਆਸ਼ਰਮ ਜਾਣਾ, ਆਸ਼ਰਮਾਂ 'ਚ 2 ਦਿਨ ਰਹਿ ਕੇ ਪਤਾ ਲੱਗ ਜੂ ਕਿੱਦਾਂ ਆਸ਼ਰਮਾਂ 'ਚ ਰਹੀਦਾ ਆ।
ਉਹਨੇ ਕਿਤੇ ਨਹੀਂ ਜਾਣਾ ਹੈਗਾ, ਤੂੰ ਆਪਣਾ ਜਾਣਾ ਤਾਂ ਜਾ, ਉਹ ਇੱਥੇ ਰਹੂਗੇ ਬਸ।
ਚੱਲ ਠੀਕ ਆ, ਤੂੰ ਰੱਖ ਲੈ ਜਿਹਨੂੰ ਰੱਖਣਾ, ਮੈਨੂੰ ਰਹਿਣ ਦੀ ਕੋਈ ਲੋੜ ਨਹੀਂ ਹੈ।
ਹਾਂ।
ਕਿੱਥੇ ਮੈਂ ਕਹਿ ਬੈਠੀ, ਕਿਆ ਮੈਂ ਗੱਲ ਕਰ ਬੈਠੀ ਆਸ਼ਰਮ ਦੀ, ਇਹ ਤਾਂ ਹੋਰ ਘਰ 'ਚ ਕਲੇਸ਼ ਪੈ ਗਿਆ। ਇਹਦੇ ਨਾਲ ਤਾਂ ਮੈਂ ਚੁੱਪ ਚਪੀਤੀ ਚੁੱਪ ਕਰਕੇ ਚੱਲ ਜਾਂਦੀ। ਚੱਲ ਮੈਂ ਕਿਤੇ ਇੰਨੇ ਆਸ਼ਰਮ ਨੂੰ ਲੱਭਦਾ, ਕੋਈ ਗੁਰਦੁਆਰਾ ਲੱਭਿਆ ਦਾ, ਮੈਂ ਨਾ ਹੀ ਦੱਸਦੀ। ਨਿਆਣੇ ਮੇਰੇ ਮਗਰ ਲੱਗਣ ਲੱਗ ਪਏ। ਹੁਣ ਨਿਆਣੇ ਨਹੀਂ ਪਿੱਛਾ ਛੱਡਦੇ, ਉਹਨੇ ਰੌਲਾ ਹੀ ਪਾਤਾ। ਹੁਣ ਕਲੇਸ਼ ਹੋਰ ਵਾਧੂ ਦਾ ਹੁੰਦਾ ਆ। ਉਹਨੂੰ ਪਤਾ ਲੱਗ ਗਿਆ ਹੁਣ, ਉਹਦੇ ਨਾਲ ਦੀਪੇ ਨਾਲ ਲੜੀ ਜਾਂਦੀ ਆ। ਮੈਂ ਹੁਣ ਕਿਆ ਕਰਾਂ, ਮੈਨੂੰ ਕੋਈ ਟਿਕਾਣਾ ਹੀ ਨਹੀਂ ਦੀਂਹਦਾ, ਮੈਂ ਕਿਆ ਕਰਾਂ, ਮੈਂ ਜਾਵਾਂ ਕਿੱਥੇ ਨੂੰ, ਕਿਆ ਕਰਾਂ।
ਤੈਨੂੰ ਕੀ ਗੱਲ, ਤੂੰ ਬੈਠੀ ਐ ਏਦਾਂ? ਹੈਂ?
ਇੱਦਾਂ ਹੀ ਬੈਠਣਾ ਜਾਂ ਹਰ ਵੇਲੇ ਕਲੇਸ਼ ਰਹਿਣਾ ਆ ਘਰ 'ਚ।
ਦੱਸ, ਇਹ ਸਾਲਾ ਕਲੇਸ਼ ਹੀ ਰਹੂ ਹਰ ਵੇਲੇ। ਹੈਂ?
ਮੈਂ ਉਹਨੂੰ ਦੀਪੇ ਨੂੰ ਆਇਆ ਮੁੰਡੇ ਨੂੰ ਮੈਂ ਕਹਿ ਬੈਠੀ, ਮੈਂ ਕਿਹਾ ਵੀ ਮੈਂ ਚੱਲੀ ਹਾਂ ਆਸ਼ਰਮ, ਵੀ ਮੈਂ ਤਾਂ ਬਹੁਤ ਦੁਖੀ ਹਾਂ, ਮੈਂ ਨਹੀਂ ਇੱਥੇ ਰਹਿਣਾ ਹੈਗਾ।
ਦੱਸ।
ਵੀ ਜੇ ਹੁਣ ਅਸੀਂ ਬੋਲਦੇ ਹਾਂ ਤਾਂ ਕਲੇਸ਼ ਹੁੰਦਾ ਆ। ਮੈਂ ਕਿਹਾ ਤੂੰ ਮੈਂ ਚੱਲ ਜਾਣਾ ਆ, ਤੁਸੀਂ ਖੁਸ਼ ਰਹਿਓ। ਮੈਂ ਕਿਹਾ ਤੈਨੂੰ ਕੋਈ ਟੈਨਸ਼ਨ ਨਹੀਂ ਸਾਡੀ। ਉਹ ਕਹਿੰਦਾ ਨਹੀਂ ਜਾਣ ਦੇਣਾ।
ਹੂੰ
ਉਹ ਕਿਤੇ ਕੁੜੀ ਨੇ ਸੁਣ ਲਿਆ ਬੜੀ ਨੇ, ਉਹ ਮੇਰੇ ਕੋਲ ਨਠੇਈ।
ਹੂੰ
ਉਹ ਕਹਿੰਦੀ ਦਾਦੀ ਮੰਮਾ ਤੁਸੀਂ ਕਿਹੜੀਆਂ ਗੱਲਾਂ ਕਰਦੇ ਆ? ਮੈਂ ਕੁਛ ਨਹੀਂ ਮੈਂ ਕਰਦੀ।
ਹੂੰ ਹੂੰ
ਨਹੀਂ ਤੁਸੀਂ ਕਹਿੰਦੀ ਕਰਦੇ ਸੀ ਕੁਛ ਆਸ਼ਰਮ ਦੀਆਂ ਗੱਲਾਂ। ਫਿਰ ਮੈਂ ਉਹਨੂੰ ਦੱਸਿਆ ਵੀ ਇੱਦਾਂ ਇੱਦਾਂ ਗੱਲ ਹੁੰਦੀ ਆ, ਆਸ਼ਰਮ 'ਚ ਉਹ ਜਾਂਦੇ ਹੁੰਦੇ ਆ ਜਿਨ੍ਹਾਂ ਨੂੰ ਕੋਈ ਰੱਖਦਾ ਨਾ ਹੋਵੇ।
ਹੂੰ ਹੂੰ ਹੂੰ
ਹੁਣ ਮੈਂ ਕਿਹਾ ਤੇਰੀ ਮੰਮੀ ਲੜਦੀ ਰਹਿੰਦੀ ਹੈ, ਹੁਣ ਮੈਂ ਤਾਂ ਤੇਰੇ ਪਾਪਾ ਨਾਲ ਗੱਲ ਕਰਦੀ ਸੀ, ਉਹ ਤਾਂ ਲੱਗ ਪਈ ਰੋਣ, ਮੈਂ ਤਾਂ ਨਹੀਂ ਜਾਣ ਦਿੰਦੀ।
ਹੂੰ
ਕਹਿੰਦੀ ਮੈਨੂੰ ਵੀ ਲੈ ਕੇ ਜਾਵੋ, ਮੈਂ ਵੀ ਜਿੱਥੇ ਜਾਣਾ।
ਹੂੰ। ਤੇ ਕਹਿਣਾ ਹੀ ਸੀਗਾ, ਦੱਸ।
ਕਹਿੰਦੀ ਮੈਂ ਵੀ ਤੁਹਾਡੇ ਨਾਲ ਹੀ ਜਾਣਾ।
ਹੈਂ? ਉਹ ਘੜੀ ਰਹਿੰਦੇ ਨੀ ਨਿਆਣੇ।
ਹਾਂ, ਮੈਂ ਤਾਂ ਖਸੂਤੀ ਫਸ ਗਈ।
ਹੈਂ?
ਹੁਣ ਉਹ ਹੁਣ ਜਾ ਕੇ ਕਲੇਸ਼ ਲੱਗ ਪਈ ਕਰਨ, ਉਹਨੂੰ ਦੱਸਤਾ ਜਾ ਕੇ, ਕੁੜੀ ਉਹਨੂੰ ਪੁੱਛਣ ਲੱਗ ਪਈ।
ਦੱਸ।
ਉਹ ਹੁਣ ਵਾਧੂ ਦਾ ਹੋਰ ਕਲੇਸ਼ ਪੈ ਗਿਆ। ਹੁਣ ਮੈਨੂੰ ਤਾਂ ਕੋਈ ਟਿਕਾਣਾ ਨਹੀਂ ਦੀਂਹਦਾ, ਮੈਂ ਕਿੱਥੇ ਨੂੰ ਜਾਵਾਂ। ਹੈਂ, ਮੈਂ ਤਾਂ ਚੱਲ ਜਾਣਾ ਆ, ਬਾਕੀ ਤੂੰ ਤੇਰੀ ਮਰਜ਼ੀ ਆ, ਜਾਣਾ ਚੱਲ, ਨਹੀਂ ਜਾਣਾ ਤਾਂ ਰਹਿਣਾ ਤਾਂ ਇੱਥੇ ਘਰ ਰਹਿ। ਫਿਰ ਮੈਨੂੰ ਨਾ ਕੱਲ੍ਹ ਨੂੰ ਕਹੀਂ ਵੀ ਤੂੰ ਚੱਲ ਗਈ, ਵੀ ਮੈਂ ਬਹੁਤ ਔਖੀ ਹਾਂ, ਮੈਂ ਨਹੀਂ ਰਹਿ ਸਕਦੀ, ਮੈਂ ਤਾਂ ਜਾਣਾ ਚੱਲੀ। ਜੇ ਮੈਨੂੰ ਉੱਧਰ ਨਾ ਜਾਊਂ, ਮੈਂ ਗੁਰਦੁਆਰੇ ਚੱਲ ਜਾਣਾ ਕਿਤੇ।
ਉਹ ਬੋਲਦੀ ਬੋਲੀ ਜਾਣ ਦੇ, ਬੋਲੀ ਜਾਵੇ।
ਮੈਂ ਵੀ ਤਾਂ ਮੁੰਡੇ ਨੂੰ ਨਹੀਂ ਛੱਡ ਸਕਦੀ, ਮੈਂ ਨਿਆਣਿਆਂ ਨੂੰ ਨਹੀਂ ਛੱਡ ਸਕਦੀ, ਕਿਆ ਕਰਾਂ ਮੈਂ।
ਫੇਰ ਹੁਣ ਇੱਕ ਇੱਕ ਬੇਵਕੂਫ ਆ ਤਾਂ ਇੱਕ ਇੱਕ ਦੂਜਾ ਚਤਰ ਬਣ ਜਵੇ, ਇਹ ਨਹੀਂ ਹੁੰਦਾ। ਪਹਿਲਾਂ ਵੀ ਇੱਕ ਏਦਾਂ ਬੋਲੀ ਜਾਵੇ ਤਾਂ ਹੁਣ ਵੀ ਇਹ ਵੀ ਸੋਚੋ, ਜੇ ਮੁੰਡਾ ਉੱਦਾਂ ਦਾ ਹੋਵੇ ਫੇਰ ਤਾਂ ਜੋ ਹੁੰਦਾ ਹੋਣ ਦੇ। ਹੈਂ?
ਇਹੀ ਤਾਂ ਹੁਣ ਰਿਸ਼ਤੇ ਜਿਹੜੇ ਹੁੰਦੇ ਟੁੱਟਦੇ ਨਹੀਂ ਹੈਗੇ। ਆਪਣੇ ਮਾਵਾਂ ਪੁੱਤਾਂ ਦੇ ਰਿਸ਼ਤੇ ਬਹੁਤ ਔਖੇ ਮਿਲਦੇ ਆ, ਇਹ ਟੁੱਟਦੇ ਵੀ ਨਹੀਂ ਹੈ। ਜੇ ਇਹ ਟੁੱਟ ਜਾਣ।
ਜੇ ਟੁੱਟਣੀ ਵੀ ਨਹੀਂ,
ਮਾਂ ਪੁੱਤ ਦਾ ਜਿਹੜਾ ਰਿਸ਼ਤਾ ਹੈ, ਇਹ ਤਾਂ ਹੁਣ ਰੱਬ ਨੂੰ ਪਤਾ ਕਿੱਦਾਂ ਹੁੰਦਾ।
ਹੂੰ
ਮਾਂ ਨੇ ਪੁੱਤ ਨੂੰ ਕਿੱਦਾਂ ਪਾਲਿਆ ਹੁੰਦਾ ਆ, ਉਹ ਪੁੱਤ ਕਿੱਦਾਂ ਛੱਡ ਦੂਗਾ ਸਾਨੂੰ?
ਹੂੰ ਹੂੰ।
ਮੈਂ ਬਥੇਰਾ ਕਹਿੰਦੀ ਹਾਂ, ਉਹਦੀਆਂ ਮਿੰਨਤਾਂ ਕਰਦੀ ਹੋਊ, ਪੁੱਤ ਤੁਸੀਂ ਆਪਣਾ ਸਮਾਂ ਖੁਸ਼ ਰਹੋ ਆਪਣੇ ਨਿਆਣਿਆਂ ਦੇ ਵਿੱਚ, ਤੂੰ ਛੱਡ। ਤੈਨੂੰ ਕਹਿੰਦਾ ਨਾ, ਮੈਂ ਤੁਹਾਨੂੰ ਜਾਣ ਹੀ ਨਹੀਂ ਦੇਣਾ, ਤੁਸੀਂ ਕਿੱਦਾਂ ਚਲ ਜਾਓਗੇ। ਹੁਣ ਮੈਂ ਦੱਸ ਕਿਆ ਕਰਾਂ, ਕੀ ਕਰਾਂ, ਕਿਆ ਕਰਾਂ ਮੈਂ ਹੁਣ?
ਫੇਰ ਹੁਣ
ਫਸ ਗਈ ਕਸੂਤੀ ਮੈਂ ਹੁਣ।
ਵੀ ਚੱਲ ਹੁਣ ਕੋਈ ਨਹੀਂ, ਦੇਖਦੇ ਆ ਜਿੱਦਾਂ ਹੁੰਦਾ ਆ ਹੋਈ ਜਾਣ ਦੇ ਤੂੰ। ਸਾਰੇ ਪਾਸੇ ਦੇਖਣੇ ਪੈਂਦੇ ਆ, ਸਮਝ ਤੋਂ ਕੰਮ ਲਾਓ। ਆਸ਼ਰਮ ਜਾਂਦੇ ਲੋਕ ਵੀ ਗੱਲਾਂ ਕਰੂਗੇ ਵੀ ਜਿਨ੍ਹਾਂ ਦੇ ਹੈ ਹੀ ਨਹੀਂ ਕੋਈ ਵੀ, ਉਹ ਏਦਾਂ ਕਰਦੇ ਆ। ਹੈਂ, ਬਿਲਕੁਲ ਹੀ।
ਚਲੋ ਮੁੰਡਾ ਤਾਂ ਬਥੇਰਾ ਕਰਦਾ ਆ, ਮੁੰਡਾ ਤਾਂ ਪਤਾ ਸਾਨੂੰ ਮੁੰਡੇ ਦੇ ਦਿਲ 'ਚ ਹੈ ਹੀ ਨਹੀਂ ਕੋਈ ਗੱਲ, ਉਹ ਤਾਂ ਬਹੁਤ ਚੰਗਾ ਆ, ਬਥੇਰਾ ਕਰਦਾ ਆ।
ਫੇਰ ਬਸ ਫੇਰ।
ਹੁਣ ਕਿਆ ਕਰੀਏ, ਹੁਣ ਉਹਨੂੰ ਕੌਣ ਸਮਝਾਵੇ?
ਹਾਂ।
ਜੇ ਉਹ ਮੁੰਡਾ ਕਹਿੰਦਾ ਤਾਂ ਮੁੰਡੇ ਨਾਲ ਲੜ ਪਈ, ਮੁੰਡੇ ਨਾਲ ਬੋਲਣ ਲੱਗ ਪਈ। ਤੂੰ ਕਹਿੰਦੀ ਜ਼ਿਆਦਾ ਉਹਦੇ ਮਗਰ ਲੱਗਿਆ ਆ, ਤੂੰ ਐਂ ਕਰਦਾ, ਮੈਨੂੰ ਬੋਲਦਾ ਆ।
ਹੂੰ।
ਉਹ ਕਹਿੰਦਾ ਤੂੰ ਚੱਲ ਜਾ। ਮੈਂ ਤਾਂ ਇਹ ਕਹਿੰਦੀ ਹੋਊ ਆਪਣੇ ਘਰ 'ਚ ਕਲੇਸ਼ ਨਾ ਪਾਉਣ, ਉਹਨੂੰ ਵੀ ਨਾ ਭੇਜੇ। ਉਹ ਵੀ ਜਿੱਦਾਂ ਦੀ ਮੈਂ ਘਰ ਦੀ ਮਾਲਕਣ, ਉਹ ਵੀ ਘਰ ਦੀ ਮਾਲਕਣ ਹੀ ਆ, ਉਹ ਕਿਹੜਾ ਮਾਲਕਣ ਨਹੀਂ। ਪਰ ਹਾਂ, ਕਲੇਸ਼ ਤੋਂ ਡਰਦੇ ਆ ਬਸ, ਅਸੀਂ ਤਾਂ ਕਲੇਸ਼ ਤੋਂ ਡਰਦੇ ਆ।
ਆਹੋ, ਅਸੀਂ ਦੱਸ ਅਸੀਂ ਕਹਿੰਦੇ ਆ, ਇਹਦੇ ਬਾਰੇ ਤਾਂ ਕੋਈ ਗੱਲ ਹੀ ਨਹੀਂ ਕਦੀ ਹੋਈ।
Punjabi Natak ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਜ਼ਰੂਰ ਕਰਿਓ।